ਅੱਜ ਅਸੀਂ ਪੰਜਾਬ ਸਰਕਾਰ ਵੱਲੋਂ, ਸਾਡੇ ਡਿਪਾਰਟਮੈਂਟ ਵੱਲੋਂ ਅੱਜ 332 ਕਰੋੜ ਰੁਪਏ ਦੀ, 332 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਆ, ਉਹ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਦੇ ਲਈ ਜਾਰੀ ਕੀਤੀ ਆ ਤਾਂ ਕਿ ਪੰਜਾਬ ਦੀਆਂ ਉਹਨਾਂ ਪੰਚਾਇਤਾਂ ਦਾ ਜਿਹੜਾ ਅੰਦਰੂਨੀ ਵਿਕਾਸ ਹੁੰਦਾਗਾ, ਜਿਹਨੂੰ ਮੈਂ ਕਹਿਣਾ ਅੰਦਰਲੀਆਂ ਸੜਕਾਂ ਜਾਂ ਛੋਟੇ ਕੰਮ, ਉਹ ਪੂਰੇ ਹੋ ਸਕਣ। 332 ਕਰੋੜ ਰੁਪਏ ਦੀ ਜਿਹੜੀ ਇੰਸਟਾਲਮੈਂਟ ਉਹ ਜਾਰੀ ਕੀਤੀ ਗਈ ਆ, ਜਿਹਦੇ ਅੰਦਰ ਜਿਹੜੀਆਂ ਦੋ ਪ੍ਰਕਾਰ, ਇੱਕ ਤਾਂ ਅਸੀਂ ਟਾਈਡ ਫੰਡ ਕੀਤੇ ਗਏ ਨੇ, ਇੱਕ ਅਨਟਾਈਡ, ਤਾਂ ਕਿ ਇੱਕ ਉਹ ਕੰਮ ਜਿਹੜੇ ਹੋਣੇ ਨੇਗੇ ਵੀ ਇਸੇ ਤਰੀਕੇ ਹੋਣੇ ਨੇ, ਪੰਜਾਬ ਸਰਕਾਰ ਨੇ ਨਿਰਧਾਰਤ ਕੀਤੀ ਆ, ਔਰ ਕੁਝ ਕੰਮ ਨੇ ਜਿਹੜੇ ਉਹ ਮੈਂ ਸਮਝਦਾ ਸਰਪੰਚ ਨਿਰਧਾਰਤ ਕਰਨਗੇ। ਇਹਦੇ ਅੰਦਰ ਅਸੀਂ ਰੇਸ਼ੋ ਰੱਖੀ ਆ ਕਿ ਜਿਹੜੀਆਂ ਪੰਚਾਇਤਸ ਨੇਗੀਆਂ, ਜਿਹੜੀਆਂ ਪੰਜਾਬ ਦੀਆਂ ਗ੍ਰਾਮ ਪੰਚਾਇਤ ਨੇ, ਉਹਨੂੰ 70% ਹਿੱਸਾ ਇਸ 332 ਕਰੋੜ ਚੋਂ, ਔਰ ਜਿਹੜੀਆਂ ਪੰਚਾਇਤ ਸਮਿਤੀਆਂ ਨੇ ਉਹਨਾਂ ਨੂੰ 20% ਹਿੱਸਾ, ਔਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਨੇ ਉਹਨਾਂ ਨੂੰ 10% ਹਿੱਸਾ। ਇਹ ਅਸੀਂ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਜਿਹੜਾ ਦਾ 332 ਕਰੋੜ ਰੁਪਇਆ ਗਾ। ਸੋ ਇਹਦੇ ਨਾਲ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਜਿਹੜੇ ਪਿੰਡ ਨੇਗੇ, ਉਹ ਵੀ ਤੁਹਾਨੂੰ ਸ਼ਾਨਦਾਰ ਦਿਖਾਈ ਦੇਣਗੇ। ਜੋ ਸੁਪਨਾ ਸਰਕਾਰ ਨੇ ਸਿਰਜਿਆ ਗਿਆ, ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਗਿਆ ਕਿ ਪੰਜਾਬ ਰੰਗਲਾ ਪੰਜਾਬ ਹੋਣਾ ਚਾਹੀਦਾ, ਉਹਦੇ ਵੱਲ ਮੈਂ ਸਮਝਦਾ ਇੱਕ ਹੋਰ ਵੱਡਾ ਸਟੈਪ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਚੁੱਕਿਆ ਗਿਆ। ਸਾਰੇ ਪੈਸੇ ਜਿਹੜੇ ਨੇਗੇ ਉਹ ਸਰਪੰਚਾਂ ਦੇ, ਜ਼ਿਲ੍ਹਾ ਪ੍ਰੀਸ਼ਦ ਦੇ, ਪੰਚਾਇਤ ਸਮਿਤੀ ਦੇ ਚੇਅਰਮੈਨਸ ਦੇ, ਇਹਨਾਂ ਦੇ ਖਾਤਿਆਂ 'ਚ ਜਿਹੜੇ ਨੇਗੇ ਅੱਜ ਸ਼ਾਮ ਤੱਕ ਪੈਸੇ ਸਾਰੇ ਪਹੁੰਚ ਜਾਣਗੇ। ਇਸ ਤੋਂ ਬਿਨਾਂ ਨੈਕਸਟ ਇੰਸਟਾਲਮੈਂਟ, ਇਹ ਨਹੀਂ ਕਿ ਅਸੀਂ ਇੱਥੇ ਹੀ ਰੁਕਣਾ, ਨੈਕਸਟ ਇੰਸਟਾਲਮੈਂਟ ਜਿਹੜੀ ਆ, ਅਗਲੀ ਕਿਸ਼ਤ ਜਿਹੜੀ ਆ 334 ਕਰੋੜ ਦੀ, ਅਗਲੀ ਕਿਸ਼ਤ 334 ਕਰੋੜ ਦੀ, ਉਹ ਵੀ ਮੈਂ ਸਮਝਦਾ ਇਸੇ ਸਾਲ ਦੇ ਅੰਦਰ, ਯਾਨੀ ਕਿ ਇਸ ਦਸੰਬਰ ਤੱਕ ਜਾਂ ਜਨਵਰੀ ਦੇ ਪਹਿਲੇ ਵੀਕ, ਦਸੰਬਰ ਦੇ ਐਂਡ 'ਚ ਜਾਂ ਜਨਵਰੀ ਦੇ ਪਹਿਲੇ ਵੀਕ ਜਿਹੜੀ ਆ ਉਹ ਸਾਰੀਆਂ ਪੰਚਾਇਤਾਂ ਦੇ ਔਰ ਪੰਚਾਇਤ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ 'ਚ ਪਹੁੰਚ ਜੂਗੀ, ਤਾਂ ਕਿ ਜਿਹੜੀ ਰਹਿੰਦੀ ਡਿਵੈਲਪਮੈਂਟ ਆ ਉਹ ਹੋ ਸਕੇ। ਸੋ ਮੇਰਾ ਕਹਿਣ ਦਾ ਭਾਵ ਆ, ਲਗਾਤਾਰ ਸਰਕਾਰ ਜਿਹੜੀ ਆ ਉਹ ਡਿਵੈਲਪਮੈਂਟ ਵੱਲ ਲੱਗੀ ਆ। ਲਗਾਤਾਰ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਆ। ਇਹ ਨਹੀਂ ਹੈਗਾ ਕਿ ਅਸੀਂ ਲਾਸਟ ਸਾਲ 'ਚ ਲੱਗੇ ਆ। ਅਸੀਂ ਤਾਂ ਜਦੋਂ ਸਰਕਾਰ ਬਣੀ ਆ ਉਸ ਸਮੇਂ ਤੋਂ ਲੈ ਕੇ ਜਿੱਥੇ ਆਪਣੀਆਂ ਗਰੰਟੀਆਂ ਪੂਰੀਆਂ ਕਰ ਰਹੇ ਹਾਂ, ਲਗਾਤਾਰ ਉਸੇ ਤਰੀਕੇ ਡਿਵੈਲਪਮੈਂਟ ਦੇ ਕੰਮ ਜਾਰੀ ਨੇਗੇ।